ਕੈਨੇਡਾ ਦੀ ਸੁਪਰੀਮ ਕੋਰਟ ਨੇ ਉਹਨਾਂ ਨਿਯਮਾਂ ਨੂੰ ਬਰਕਰਾਰ ਰੱਖਿਆ ਹੈ ਜੋ ਅੰਤਰਰਾਸ਼ਟਰੀ ਉਡਾਨਾਂ ਤੇ ਦੇਰੀ ਨਾਲ ਜਿਹੜੀਆਂ ਉਡਾਨ ਉਡਾਨ ਕਰਨ ਅਤੇ ਖਰਾਬ ਹੋਏ ਸਮਾਨ ਦੇ ਦੌਰਾਨ ਹਵਾਈ ਯਾਤਰੀਆਂ ਦੇ ਲਈ ਮੁਆਵਜ਼ੇ ਨੂੰ ਮਜ਼ਬੂਤ ਕਰਦੇ ਨੇ। ਦੇਸ਼ ਭਰ ਦੇ ਹਵਾਈ ਯਾਤਰੀਆਂ ਦੀ ਜਿੱਤ ਦੇ ਵਿੱਚ ਦੇਸ਼ ਦੀ ਸਰਵਉੱਚ ਅਦਾਲਤ ਨੇ ਸ਼ੁੱਕਰਵਾਰ ਨੂੰ ਕੈਨੇਡਾ ਦੇ ਯਾਤਰੀ ਅਧਿਕਾਰਾਂ ਦੇ ਚਾਰਟਰ ਨੂੰ ਚੁਣੌਤੀ ਦੇਣ ਵਾਲੀ ਏਅਰਲਾਈਨਜ਼ ਦੇ ਇੱਕ ਸਮੂਹ ਦੁਆਰਾ ਇੱਕ ਅਪੀਲ ਨੂੰ ਸਰਬਸੰਮਤੀ ਦੇ ਨਾਲ ਖਾਰਜ ਕਰ ਦਿੱਤਾ। Air Canada, Porter Airlines Inc ਅਤੇ ਸੋਲਾਂ ਹੋਰ ਅਪੀਲਕਰਤਾਵਾਂ ਨੇ ਦਲੀਲ ਦਿੱਤੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂ ਕੀਤੇ ਗਏ air passenger protection regulations global ਮਾਪਦੰਡਾਂ ਦੀ ਉਲੰਘਣਾ ਕਰਦੇ ਨੇ ਤੇ ਦੇਸ਼ ਦੇ ਅੰਦਰ ਆਉਣ ਅਤੇ ਬਾਹਰ ਵੱਲ ਹੋਣ ਵਾਲੀਆਂ ਯਾਤਰਾਵਾਂ ਦੇ ਲਈ ਅਯੋਗ ਕਰਾਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਕਾਨੂੰਨੀ ਚੁਣੌਤੀ, ਜਿਸ ਦੀ ਸ਼ੁਰੂਆਤ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਹੋ ਗਈ ਸੀ, ਦੀ ਦਲੀਲ ਸੀ ਕਿ ਵਿਦੇਸ਼ ਯਾਤਰਾਵਾਂ ਤੇ ਫਲਾਈਟ ਰੱਦ ਕਰਨ ਜਾਂ ਗੁੰਮ ਹੋਏ ਸਮਾਨ ਦੇ ਲਈ ਭਾਰੀ ਮੁਆਵਜ਼ੇ ਦੀਆਂ ਜ਼ਰੂਰਤਾਂ ਨੂੰ ਲਾਗੂ ਕਰਕੇ ਇਹ ਨਿਯਮ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਦੇ ਅਧਿਕਾਰਾਂ ਦੇ ਦਾਇਰੇ ਤੋਂ ਬਾਹਰ ਹੋ ਗਏ ਨੇ ਤੇ ਮੌਂਟਰੀਅਲ ਕਨਵੈਨਸ਼ਨ ਦੇ ਵਜੋਂ ਜਾਣੇ ਜਾਂਦੇ ਅੰਤਰਰਾਸ਼ਟਰੀ ਨਿਯਮਾਂ ਦੀ ਉਲੰਘਣਾ ਕਰਦੇ ਨੇ। ਦਸੰਬਰ ਦੇ ਵਿੱਚ ਇੱਕ ਨਿਯਮ ਦੇ ਅਪਵਾਦ ਦੇ ਨਾਲ ਜੋ ਸਮਾਨ ਦੇ ਅਸਥਾਈ ਨੁਕਸਾਨ ਤੇ ਲਾਗੂ ਹੁੰਦਾ ਹੈ, ਫੈਡਰਲ ਕੋਰਟ ਆਫ ਅਪੀਲ ਨੇ ਏਅਰਲਾਈਨਜ਼ ਦੇ ਕੇਸ ਨੂੰ ਖਾਰਜ ਕਰ ਦਿੱਤਾ ਸੀ। ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਅਤੇ ਅਟਾਰਨੀ ਜਨਰਲ ਨੇ ਦਲੀਲ ਦਿੱਤੀ ਸੀ ਕਿ ਏਅਰ ਪੈਸੇਂਜਰ ਪ੍ਰੋਟੈਕਸ਼ਨ ਰੈਗੂਲੇਸ਼ਨ ਅਤੇ ਮੌਂਟਰੀਅਲ ਕਨਵੈਨਸ਼ਨ ਵਿਚਕਾਰ ਕੋਈ ਟਕਰਾਅ ਨਹੀਂ ਹੈ। ਸ਼ੁੱਕਰਵਾਰ ਨੂੰ ਸੁਪਰੀਮ ਕੋਰਟ ਨੇ ਜਸਟਿਸ ਮੈਕਲਮ ਰੋਬ ਦੁਆਰਾ ਲਿਖੇ ਇੱਕ ਫੈਸਲੇ ਦੇ ਵਿੱਚ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਹਿਮਤੀ ਜਤਾਈ ਕਿ ਇਹ ਨਿਯਮ ਮੌਂਟਰੀਅਲ ਕਨਵੈਨਸ਼ਨ ਦੇ ਨਾਲ ਟਕਰਾਅ ਦੇ ਵਿੱਚ ਨਹੀਂ ਹੈ। ਫੈਡਰਲ ਨਿਯਮਾਂ ਦੇ ਤਹਿਤ ਜੇਕਰ ਯਾਤਰੀਆਂ ਨੂੰ ਫਲਾਈਟ ਦੇ ਵਿੱਚ ਉਪਲਬਧ ਸੀਟਾਂ ਤੋਂ ਵਧੇਰੇ ਮੁਸਾਫਰ ਆ ਜਾਣ ਕਰਕੇ ਬੋਰਡਿੰਗ ਤੋਂ ਇਨਕਾਰ ਜਾਂਦਾ ਹੈ, ਤਾਂ ਯਾਤਰੀਆਂ ਨੂੰ ਡਾਲਰ ਚੌਵੀ ਸੌ ਤੱਕ ਦਾ ਮੁਆਵਜ਼ਾ ਦਿੱਤਾ ਜਾਣਾ ਜ਼ਰੂਰੀ ਹੁੰਦਾ ਹੈ। ਰੱਦ ਕੀਤੀਆਂ ਉਡਾਨਾਂ ਦੇ ਲਈ ਦੇਰੀ ਅਤੇ ਹੋਰ ਭੁਗਤਾਨ ਡਾਲਰ ਇੱਕ ਹਜ਼ਾਰ ਤੱਕ ਦੇ ਮੁਆਵਜ਼ੇ ਦੀ ਵਾਰੰਟੀ ਦਿੰਦੇ ਨੇ। ਯਾਤਰੀ ਗੁੰਮ ਹੋਏ ਜਾਂ ਖਰਾਬ ਹੋਏ ਸਮਾਨ ਦੇ ਲਈ ਲਗਭਗ ਤੇਈ ਸੌ ਤੱਕ ਪ੍ਰਾਪਤ ਕਰ ਸਕਦੇ ਨੇ। ਹਾਲਾਂਕਿ ਸਹੀ ਸੰਖਿਆ ਐਕਸਚੇਂਜ ਦਰਾਂ ਦੇ ਆਧਾਰ ਤੇ ਤੈਅ ਹੁੰਦੀ ਹੈ। ਜਦੋਂ ਕਿ ਇਹ ਨਿਯਮ ਪੰਜ ਸਾਲ ਪਹਿਲਾਂ ਲਾਗੂ ਹੋਏ ਸਨ, ਸਰਕਾਰ ਨੇ ਉਹਨਾਂ ਨੂੰ ਸਖਤ ਕਰਨ ਦੇ ਲਈ ਹੋਰ ਕਦਮ ਚੁੱਕੇ ਨੇ। ਖਾਸ ਤੌਰ ਤੇ ਦੋ ਹਜ਼ਾਰ ਬਾਈ ਦੇ ਵਿੱਚ ਏਅਰਪੋਰਟਾਂ ਤੇ ਕੜਮੱਸ ਅਤੇ ਸਮਾਨ ਗੁੰਮ ਹੋਣ ਦੀਆਂ ਸੈਂਕੜੇ ਘਟਨਾਵਾਂ ਤੋਂ ਬਾਅਦ ਸਰਕਾਰ ਨੇ ਇਸ ਨੂੰ ਦਰੁਸਤ ਕਰਨ ਵਜੋਂ ਵੱਲ ਜਿਹੜੀ ਹੈ ਉਹ ਤਵੱਜੋ ਦਿੱਤੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਸਰਕਾਰ ਨੇ ਨਿਯਮਾਂ ਦੇ ਵਿੱਚ ਉਹਨਾਂ ਖਾਮੀਆਂ ਨੂੰ ਦੂਰ ਕਰਨ ਦੇ ਲਈ ਕਾਨੂੰਨ ਦੇ ਵਿੱਚ ਸੋਧ ਕੀਤੀ, ਜਿਸ ਕਰਕੇ ਏਅਰਲਾਈਨਾਂ ਗਾਹਕਾਂ ਨੂੰ ਮੁਆਵਜ਼ਾ ਦੇਣ ਤੋਂ ਬਚ ਜਾਂਦੀਆਂ ਸਨ ਤੇ ਸਰਕਾਰ ਨੇ ਇੱਕ ਵਧੇਰੇ ਸੁਚਾਰੂ ਸ਼ਿਕਾਇਤ ਨਿਪਟਾਰਾ ਪ੍ਰਣਾਲੀ ਸਥਾਪਿਤ ਕਰਨ ਲਈ ਕੰਮ ਕੀਤਾ ਹੈ। ਨਵੇਂ ਉਪਾਵਾਂ ਦੇ ਵਿੱਚ ਏਅਰਲਾਈਨਾਂ ਦੇ ਵੱਲੋਂ ਉਲੰਘਣਾ ਕੀਤੇ ਜਾਣ ਤੇ ਅਧਿਕਤਮ ਜੁਰਮਾਨਾ ਜਿਹੜਾ ਉਹ ਦਸ ਗੁਣਾ ਵਧਾ ਕੇ ਦੋ ਲੱਖ ਪੰਜਾਹ ਹਜ਼ਾਰ ਡਾਲਰ ਕਰਨ ਦੀ ਮੰਗ ਕੀਤੀ ਗਈ ਹੈ, ਤਾਂ ਕਿ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਇਆ ਜਾ ਸਕੇ। ਇਹ ਸੋਧ ਅਜੇ ਲਾਗੂ ਹੋਣੀ ਹੈ। ਇੱਕ ਹੋਰ ਸੋਧ ਜੋ ਕਿ ਅਜੇ ਲਾਗੂ ਹੋਣੀ ਹੈ, ਸ਼ਿਕਾਇਤਾਂ ਦੀ ਰੈਗੂਲੇਟਰੀ ਲਾਗਤ ਏਅਰਲਾਈਨ ਦੇ ਮੋਢਿਆਂ ਦੇ ਜਿਹੜਾ ਉਹ ਧਰ ਦੇਵੇਗੀ। ਰੈਗੂਲੇਟਰ ਦੇ ਹਾਲ ਹੀ ਦੇ ਪ੍ਰਸਤਾਵ ਦੇ ਤਹਿਤ ਏਅਰਲਾਈਨਾਂ ਦੇ ਲਈ ਡਾਲਰ ਸੱਤ ਸੌ ਨੱਬੇ ਪ੍ਰਤੀ ਸ਼ਿਕਾਇਤ ਲਾਗਤ ਵਾਲੇ ਇਸ ਉਪਾਅ ਦਾ ਉਦੇਸ਼ ਉਹਨਾਂ ਨੂੰ ਆਪਣੀ ਸੇਵਾ ਨੂੰ ਵਧਾਉਣ ਦੇ ਲਈ ਉਤਸ਼ਾਹਿਤ ਕਰਨਾ ਹੈ ਤੇ ਇਸ ਤਰ੍ਹਾਂ ਉਹਨਾਂ ਵਿਰੁੱਧ ਸ਼ਿਕਾਇਤਾਂ ਦੀ ਗਿਣਤੀ ਨੂੰ ਘਟਾਉਣਾ ਹੈ। ਦੂਜੇ ਪਾਸੇ ਦੇਸ਼ ਦੇ ਟਰਾਂਸਪੋਰਟ ਰੈਗੂਲੇਟਰ ਤੇ ਸ਼ਿਕਾਇਤਾਂ ਦਾ ਬੈਕਲੌਗ ਲਗਾਤਾਰ ਵਧਦਾ ਜਾ ਰਿਹਾ ਹੈ, ਜੋ ਕਿ ਪਿਛਲੇ ਮਹੀਨੇ ਤੱਕ ਅਠੱਤਰ ਹਜ਼ਾਰ ਦੇ ਕਰੀਬ ਸੀ। ਏਅਰਲਾਈਨ ਐਸੋਸੀਏਸ਼ਨਾਂ ਨੇ ਅਦਾਲਤ ਦੇ ਇਸ ਫੈਸਲੇ ਤੇ ਨਿਰਾਸ਼ਾ ਜ਼ਾਹਰ ਕੀਤੀ। ਫੈਡਰਲ ਸਰਕਾਰ ਅਗਲੇ ਮਹੀਨੇ ਵਿਦੇਸ਼ੀ ਰਾਜਦੂਤਾਂ ਦੀ ਮੀਟਿੰਗ ਸੱਦਣ ਦੀ ਯੋਜਨਾ ਬਣਾ ਰਹੀ ਹੈ ਤਾਂ ਜੋ ਉਹਨਾਂ ਨੂੰ ਅਗਲੀਆਂ ਚੋਣਾਂ ਦੇ ਵਿੱਚ ਦਖਲ ਨਾ ਦੇਣ ਦੀ ਚੇਤਾਵਨੀ ਦਿੱਤੀ ਜਾ ਸਕੇ। ਕੈਨੇਡਾ ਦੇ ਵਿੱਚ ਵਿਦੇਸ਼ੀ ਦਖਲ ਅੰਦਾਜ਼ੀ ਦੀ ਜਾਂਚ ਕਮਿਸ਼ਨ ਦੇ ਸਨਮੁਖ ਹੋਣ ਤੋਂ ਪਹਿਲਾਂ ਡਿਪਟੀ ਵਿਦੇਸ਼ ਮੰਤਰੀ ਡੇਵਿਡ ਮੋਰਿਸਨ ਨੇ ਕਿਹਾ ਹੈ ਕਿ ਉਹਨਾਂ ਦਾ ਵਿਭਾਗ ਅਗਲੀਆਂ ਫੈਡਰਲ ਚੋਣਾਂ ਦੀ ਲਈ ਤਿਆਰੀ ਕਰ ਰਿਹਾ ਹੈ ਅਤੇ ਉਹ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਦੂਜੇ ਦੇਸ਼ਾਂ ਦੇ ਡਿਪਲੋਮੈਟਾਂ ਨੂੰ ਪਤਾ ਹੋਵੇ ਕਿ ਕੈਨੇਡਾ ਸਰਕਾਰ ਕਿਸ ਚੀਜ਼ ਨੂੰ ਕੂਟਨੀਤਿਕ ਗਤੀਵਿਧੀ ਦੇ ਵਜੋਂ ਸਵੀਕਾਰ ਕਰਦੀ ਹੈ ਤੇ ਇਸ ਨੂੰ ਦਖਲ ਅੰਦਾਜ਼ੀ ਮੰਨਦੀ ਹੈ। ਮੋਰਿਸਨ ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਵਿਦੇਸ਼ੀ ਮਿਸ਼ਨਾਂ ਅਤੇ ਦੇਸ਼ ਭਰ ਦੇ ਵਿੱਚ ਉਹਨਾਂ ਦੇ ਕੌਂਸਲੇਟਾਂ ਦੇ ਨਾਲ ਸਪਸ਼ਟ ਹੋਣਾ ਚਾਹੀਦਾ ਹੈ ਤੇ ਅਸੀਂ ਹੋਵਾਂਗੇ ਕਿ ਅਸੀਂ ਕਿਸ ਨੂੰ ਸਵੀਕਾਰਨਯੋਗ ਕੂਟਨੀਤਿਕ ਗਤੀਵਿਧੀ ਮੰਨਦੇ ਹਾਂ ਤੇ ਕਿੱਥੇ ਅਸੀਂ ਲਕੀਰ ਖਿੱਚਦੇ ਹਾਂ। ਮੋਰਿਸਨ ਨੇ ਕਿਹਾ ਹੈ ਕਿ ਭਾਵੇਂ ਲੋਕਾਂ ਨੂੰ ਪ੍ਰਭਾਵਿਤ ਕਰਨਾ ਇੱਕ ਕੂਟਨੀਤਿਕ ਦਾ ਕੰਮ ਹੈ, ਪਰ ਜੇਕਰ ਇਹ ਗਤੀਵਿਧੀ ਗੁਪਤ ਹੋਵੇ ਜਾਂ ਇਸ ਦੇ ਵਿੱਚ ਕੋਈ ਜ਼ਬਰਦਸਤੀ ਜਿਹੜੀ ਸ਼ਾਮਿਲ ਹੋਵੇ ਤਾਂ ਇਹ ਦਖਲ ਅੰਦਾਜ਼ੀ ਦੇ ਦਾਇਰੇ ਦੇ ਵਿੱਚ ਆ ਜਾਂਦਾ ਹੈ। ਮੋਰਿਸਨ ਨੇ ਕਿਹਾ ਹੈ ਕਿ ਐਮਪੀਜ਼ ਨੂੰ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ ਕਿ ਵਿਦੇਸ਼ੀ ਡਿਪਲੋਮੈਟ ਕਿਵੇਂ ਕੰਮ ਕਰਦੇ ਨੇ ਤੇ ਉਹਨਾਂ ਨੂੰ ਕਿਵੇਂ ਪਤਾ ਲੱਗ ਸਕਦਾ ਹੈ ਕਿ ਕਦੋਂ ਕੋਈ ਕੂਟਨੀਤਿਕ ਵਿਵਹਾਰ ਆਪਣੀ ਹੱਦ ਨੂੰ ਪਾਰ ਕਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜਦੋਂ ਉਹਨਾਂ ਨੂੰ ਕਾਰਜਕਾਰੀ ਰਾਸ਼ਟਰੀ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ ਗਿਆ ਸੀ ਤਾਂ ਉਹਨਾਂ ਨੂੰ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਤੋਂ ਬਾਅਦ ਕੈਬਨਿਟ ਮੰਤਰੀਆਂ ਨੂੰ ਜਾਣਕਾਰੀ ਦੇਣ ਦੇ ਲਈ ਕਿਹਾ ਗਿਆ ਸੀ ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਕੂਟਨੀਤਿਕ ਮਿਸ਼ਨਾਂ ਰਾਹੀਂ ਵਿਦੇਸ਼ਾਂ ਦੁਆਰਾ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਵਾਧਾ ਹੋ ਸਕਦਾ ਹੈ। ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ ਜਸਟਿਸ ਮੈਰੀ ਹੌਗ ਦੀ ਅਗਵਾਈ ਦੇ ਵਿੱਚ ਉਹਨਾਂ ਮੀਡੀਆ ਰਿਪੋਰਟਾਂ ਤੋਂ ਬਾਅਦ ਸਥਾਪਿਤ ਕੀਤੀ ਗਈ ਸੀ, ਜਿਸ ਦੇ ਵਿੱਚ ਚੀਨ ਤੇ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਇੱਕੀ ਦੀਆਂ ਫੈਡਰਲ ਚੋਣਾਂ ਦੇ ਵਿੱਚ ਦਖਲ ਦੇਣ ਦਾ ਦੋਸ਼ ਲਗਾਇਆ ਗਿਆ ਸੀ ਤੇ ਆਪਣੀ ਸ਼ੁਰੂਆਤੀ ਰਿਪੋਰਟ ਦੇ ਵਿੱਚ ਜਾਂਚ ਕਮਿਸ਼ਨ ਨੇ ਕਿਹਾ ਸੀ ਕਿ ਇਹ ਸੰਭਵ ਹੈ ਕਿ ਦਖਲ ਦੀਆਂ ਕੋਸ਼ਿਸ਼ਾਂ ਕੁਝ ਕੁ ਰਾਈਡਿੰਗਸ ਦੇ ਵਿੱਚ ਵਾਪਰੀਆਂ ਹੋਣ, ਪਰ ਉਹਨਾਂ ਨੇ ਸਮੁੱਚੇ ਹੋਣ ਨਤੀਜਿਆਂ ਨੂੰ ਚੋਣ ਨਤੀਜਿਆਂ ਨੂੰ ਵੀ ਪ੍ਰਭਾਵਿਤ ਨਹੀਂ ਕੀਤਾ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।